ਲਓ ਬਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਈ ਜਿਹੜੇ ਆਪਣਾ ਮੇਲਾ ਰੱਖਿਆ ਗਿਆ ਸੀ ਚੌਦਾਂ ਤਰੀਕ ਨੂੰ ਹਨਾ, ਉਹ ਕਿਸੇ ਵਜ੍ਹਾ ਕਾਰਨ ਹਨਾ ਬਈ ਮੇਲਾ ਮਿਸ ਹੋ ਗਿਆ, ਜਿਹੜਾ ਚੌਦਾਂ ਜੁਲਾਈ ਨੂੰ ਨਮਾਇਸ਼ ਰੱਖੀ ਗਈ ਸੀ ਖੀਰੇ ਬੱਚਿਆਂ ਦੀ ਦੁੱਗੇ ਤੇ ਅੱਠ ਦੰਦ ਮੁਕਾਬਲਿਆਂ ਦੀ। ਤੇ ਉਹ ਬਾਈ ਨਾਲ ਆਪਾਂ ਗੱਲਬਾਤ ਕਰਾਂਗੇ।
ਬੇਗੇ ਲਹਿਰੇ
ਸਤਿ ਸ਼੍ਰੀ ਅਕਾਲ ਬਾਈ ਲੱਖੀ, ਹੋ ਠੀਕ ਆ ਬਾਈ?
ਸਤਿ ਸ੍ਰੀ ਅਕਾਲ ਬਾਈ ਜੀ। ਹਾਂਜੀ,
ਬਾਈ ਕੀ ਕਾਰਨ ਹੋ ਗਿਆ ਆਪਣਾ ਮੇਲਾ ਜਿਹੜਾ ਮਿਸਟੇਕ ਹੋ ਗਈ ਵੀ ਆਪਣਾ ਕੈਂਸਲ ਕਰ ਦਿੱਤਾ ਗਿਆ, ਕੀ ਵਜ੍ਹਾ ਹੋ ਗਈ ਉਹ?
ਇਹ ਕਿਹੜਾ ਬਾਈ ਜੀ ਮੰਡੀਆਂ ਦੇ ਰੌਲੇ ਚੱਲੀ ਜਾਂਦੇ ਆ ਤੇ ਉਹਨਾਂ ਚੋਂ ਪ੍ਰੋਬਲਮ ਆਈ ਹੈ ਵੀ ਕਹਿੰਦੇ ਤੂੰ ਮੇਲਾ ਕਰਵਾ ਨਹੀਂ ਸਕਦੇ, ਇਸ ਕਰਕੇ ਮੇਲਾ ਕੈਂਸਲ ਕਰਨਾ ਪਿਆ।
ਠੀਕ ਹੈ ਜੀ, ਠੀਕ ਹੈ ਜੀ,
ਫੋਨ ਆਇਆ ਸੀ ਕਿ ਮੁਲਾਜ਼ਮ ਦਾ ਵੀ ਮੇਲਾ ਤੁਸੀਂ ਨਹੀਂ ਕਰਵਾ ਸਕਦੇ, ਇਸ ਲਈ ਬਾਈ ਤੋਂ ਸਾਰਿਆਂ ਤੋਂ ਮਾਫੀ ਚਾਹੁੰਦੇ ਆ, ਹੱਥ ਬੰਨ੍ਹ ਕੇ ਵੀ ਗਲਤੀ ਮੰਨਦੇ ਆ ਸਾਥੋਂ ਕਿਹੜੀ ਹੋਈ ਆ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਕਿੰਨੀ ਤਰੀਕ ਨੂੰ ਮੇਲਾ ਰੱਖਿਆ ਗਿਆ ਸੀ?
ਚੌਦਾਂ ਤਰੀਕ ਨੂੰ ਵੀਰੇ।
ਚੌਦਾਂ ਜੁਲਾਈ ਨੂੰ ਹਨਾ, ਜਾਣੀ ਵੀ ਆਉਣ ਵਾਲੇ ਸੋਮਵਾਰ ਦਾ ਮੇਲਾ ਸੀਗਾ।
ਹਾਂਜੀ, ਅੱਜ ਹੀ ਫੋਨ ਆਇਆ ਜੀ ਮੈਨੂੰ, ਫੋਨ ਵੀ ਅੱਜ ਹੀ ਆਇਆ ਗਾ।
ਲਓ ਬਾਈ ਵਪਾਰੀ ਵੀਰਾਂ ਨੂੰ ਬੇਨਤੀ ਆ ਹਨਾ, ਜਿਹੜਾ ਚੌਦਾਂ ਤਰੀਕ ਨੂੰ ਆਪਣਾ ਮੇਲਾ ਰੱਖਿਆ ਗਿਆ ਸੀਗਾ, ਉਹ ਕਿਸੇ ਵਜ੍ਹਾ ਕਾਰਨ ਬਾਈ ਮਿਸਟੇਕ ਹੋ ਗਈ, ਮਾੜੀ ਮੋਟੀ ਕੋਈ ਗੱਲਬਾਤ ਹੋ ਗਈ, ਕੋਈ ਸਰਕਾਰ ਜਿਵੇਂ ਕਹਿੰਦੇ ਮੰਡੀਆਂ ਮੁੰਡੀਆਂ ਦਾ ਕੋਈ ਤੁਹਾਨੂੰ ਪਤਾ ਹੀ ਆ ਵੀ ਰੌਲਾ ਚੱਲ ਰਿਹਾ ਹਨਾ, ਉਹ ਬਾਈ ਨੇ ਤੁਹਾਨੂੰ ਦੱਸੀ ਆ।
ਜੇ ਆਪਾਂ ਨੂੰ ਪਹਿਲਾਂ ਫੋਨ ਆ ਜਾਂਦਾ।
ਹੋਰ ਬਾਈ ਕੀ ਕਹਿਣਾ ਚਾਹੋਗੇ ਵਪਾਰੀ ਵੀਰਾਂ ਨੂੰ?
ਗਲਤੀ ਮੰਨਦੇ ਆ ਬਈ ਸਾਰਿਆਂ ਤੋਂ।
ਠੀਕ ਹੈ ਜੀ,
ਹਾਂ, ਅੱਜ ਹੀ ਫੋਨ ਆਇਆ, ਜੇ ਮੈਨੂੰ ਪਹਿਲਾਂ ਫੋਨ ਆ ਜਾਂਦਾ ਆਪਾਂ ਪਹਿਲਾਂ ਦੱਸ ਦਿੰਦੇ। ਤੇ ਮੰਡੀ ਚਾਲੂ ਰਹੂਗੀ ਵੀ ਮੇਲਾ ਨਹੀਂ ਆਪਾਂ ਕਰਵਾ ਸਕਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਵੀ ਇਹਦੇ ਵਾਸਤੇ ਮਨਜ਼ੂਰੀ ਲੈਣੀ ਪੈਂਦੀ ਆ, ਸੌ ਕੁਛ ਕਰਨਾ ਪੈਂਦਾ, ਵੀ ਕੈਂਸਲ ਆ ਵੀਰੇ।
ਠੀਕ ਹੈ ਜੀ,
ਆਪਾਂ ਹੱਥ ਬੰਨ੍ਹ ਕੇ ਬੇਨਤੀ ਕਬੂਲ ਕਰਿਓ, ਗਲਤੀ ਹੋ ਗਈ ਮਾਫ ਕਰਿਓ।
ਹਾਂ, ਮੇਲਾ ਚ ਆਪਣਾ ਕਰਾਵਾਂਗੇ।
ਤੇ ਮੇਲਾ ਕੋਈ ਗੱਲ ਨਹੀਂ, ਪ੍ਰਮਾਤਮਾ ਨੂੰ ਕਰਾਵਾਂਗੇ ਦੋ ਮਹੀਨਿਆਂ ਨੂੰ ਜਾਂ ਤਿੰਨ ਮਹੀਨਿਆਂ ਨੂੰ।
ਠੀਕ ਹੈ ਜੀ। ਜਾਣੀ ਵੀ ਕੋਈ ਹੋਰ ਡੇਟਾਂ ਰੱਖੀਆਂ ਜਾਣਗੀਆਂ ਮੇਲੇ ਦੀਆਂ, ਵੀ ਨਾਰਾਜ਼ ਨਹੀਂ ਕਰਦੇ ਦਰਸ਼ਕਾਂ ਨੂੰ।
ਹਾਂ, ਹੋਰ ਡੇਟਾਂ ਰੱਖਿਆ ਜਾਣਗੇ ਵੀ ਆਹ ਡੇਟ ਆਪਣੀ ਕੈਂਸਲ ਹੋ ਗਈ। ਹਾਂ, ਨਾਰਾਜ਼ ਨਹੀਂ ਕਰਦੇ ਹੁਣ, ਕਿਉਂ ਮੈਂ ਵੀ ਹੁਣ ਪੋਸਟਰ ਵਗੈਰਾ ਪੰਜ ਹਜ਼ਾਰ ਸੱਤ ਹਜ਼ਾਰ ਰੁਪਇਆ ਪੋਸਟਰਾਂ ਤੇ ਲਾਈ ਬੈਠਾਂਗਾ, ਮੇਰਾ ਜੀ ਨਹੀਂ ਕਰਦਾ ਕੈਂਸਲ ਕਰਨ ਨੂੰ, ਕਿਉਂ ਮੈਂ ਸਾਰਾ ਕੁਝ ਕਰੀ ਬੈਠਾ ਇੰਤਜ਼ਾਮ ਵੀ ਹੁਣ ਭਾਈ ਕੈਂਸਲ ਕਰਨਾ ਪਊ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਓਕੇ ਵੀਰ ਜੀ, ਧੰਨਵਾਦ ਜੀ।
ਬਾਬਾ ਜੀ ਤੁਸੀਂ ਬੋਲੋ ਮਾੜਾ ਮਾੜਾ ਜਿਹਾ।
ਬਸ। ਹਾਂ ਬਾਈ ਜੀ, ਮੇਰੇ ਵੱਲੋਂ ਸਾਰੇ ਬੱਕਰੀ ਪਾਲਕ ਵੀਰਾਂ ਨੂੰ ਸਤਿ ਸ੍ਰੀ ਅਕਾਲ, ਸਲਾਮ ਆਦਬ।
ਠੀਕ ਹੈ ਜੀ,
ਤੇ ਬਾਈ ਜੀ, ਇਹ ਇਹਨਾਂ ਵੀਰਾਂ ਨੂੰ ਕੋਈ ਫੋਨ ਆਇਆ ਸੀਗਾ ਅੱਜ ਕਿਸੇ ਦਾ ਕਾਰਨ ਕਰਕੇ ਵੀ ਇਹਨਾਂ ਨੇ ਮਾਫੀ ਵੀ ਮੰਗੀ ਹੈ, ਕਹਿੰਦੇ ਵੀ ਅਸੀਂ ਹੁਣ ਇਹ ਮੇਲਾ ਕੈਂਸਲ ਹੈਗਾ, ਵੀ ਆਉਣ ਵਾਲੇ ਦੋ ਢਾਈ ਤਿੰਨ ਮਹੀਨੇ ਬਾਅਦ ਜਦੋਂ ਸਾਨੂੰ ਆਰਡਰ ਦੇਣਗੇ ਉਹਨਾਂ ਤੋਂ ਪੁ- ਪੁੱਛ ਕੇ ਤੇ ਫਿਰ ਕਹਿੰਦੇ ਅਸੀਂ ਮੇਲਾ ਕਰਾਵਾਂਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂ, ਸੋਮਵਾਰ ਦੀ ਜਿਹੜੀ ਮੰਡੀ ਹੈ ਪਿੰਡ ਬੇਗਾ ਲਹਿਰਾ, ਇਹ ਉਸੇ ਤਰ੍ਹਾਂ ਚਾਲੂ ਰਹੂਗੀ।
ਠੀਕ ਹੈ ਜੀ, ਠੀਕ ਹੈ ਜੀ,
ਸਾਰੇ ਮੇਰੇ ਵੀਰ ਵੇਚਣ ਵਾਲੇ, ਖਰੀਦਣ ਵਾਲੇ ਹੁੰਮ ਹੁਮਾ ਕੇ ਸੋਮਵਾਰ ਨੂੰ ਪਹੁੰਚਣ ਦੀ ਕਿਰਪਾਲਤਾ ਕਰਿਆ ਕਰੋ।
ਠੀਕ ਹੈ ਜੀ,
ਤੇ ਅੱਜ ਵੀ ਬਹੁਤ ਸਾਰੇ ਵੀਰ ਆਏ ਸੀਗੇ ਦੂਰੋਂ ਦੂਰੋਂ ਤੱਕ, ਮੇਜਰ ਜੀ ਆਏ ਸੀਗੇ ਧੂਰੀ ਤੋਂ, ਤੇ ਇੱਧਰ ਸਾਡੇ ਵੀਰ ਚਰਨਾ ਜੀ ਬੈਠੇ ਆ, ਇੱਧਰ ਦਿਓ ਮਾਰੋ ਕੈਮਰਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ, ਇੱਧਰ ਗੋਲਡੀ ਮਹਾਰਾਜ ਵਾਲੇ, ਹੋਰ ਅੱਠ ਦਸ ਗੱਡੀਆਂ ਸੀਗੀਆਂ ਜਿਹੜੀਆਂ ਕਿ ਆਪਦੀਆਂ ਕੁਛ ਲੈ ਦੇ ਕੇ ਖਰੀਦ ਕੇ ਚਲੇ ਗਏ ਨਾ।
ਠੀਕ ਹੈ ਜੀ, ਠੀਕ ਹੈ ਜੀ।
ਹੈ ਜੀ, ਸਭ ਤੇ।
ਹੋਰ ਬਾਈ ਚਰਨੇ ਕੀ ਹਾਲ ਆ?
ਠੀਕ ਠਾਕ ਬਾਈ ਜੀ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ,
ਜਿਹੜੇ ਆਪਣੇ ਚੈਨਲ ਨੂੰ ਦੇਖਦੇ ਨੇ ਬਾਈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ,
ਬਾਕੀ ਬਾਈ ਦੀ ਮੰਡੀ ਤੇ ਵੀਰੇ ਮੈਨੂੰ ਦੋ ਤਿੰਨ ਮੰਡੀਆਂ ਹੋ ਗਏ ਆਉਂਦੇ ਹੋਏ ਨੂੰ।
ਠੀਕ ਹੈ ਜੀ,
ਮਾਲ ਆਪਣਾ ਜ਼ਰੂਰ ਆਇਆ ਵੀਰੇ, ਦੋ ਮੰਡੀਆਂ ਮੈਂ ਆਇਆ ਜ਼ਰੂਰ ਨਹੀਂਗਾ, ਥੋੜੀ ਜਿਹੀ ਮਜਬੂਰੀ ਹੋ ਗਈ ਸੀ।
ਠੀਕ ਹੈ ਜੀ,
ਠੀਕ ਹੈ ਜੀ, ਮੰਡੀ ਤੇ ਮੈਂ ਜ਼ਰੂਰ ਪਹੁੰਚਦਾ ਹੁੰਦਾ ਬਾਈ ਜੀ, ਸਭ ਨੂੰ ਪਤਾ, ਠੀਕ ਹੈ ਜੀ ਗੱਲ।
ਠੀਕ ਹੈ ਜੀ,
ਤੇ ਬਾਈ ਜੀ ਨੇ ਮੇਲਾ ਰੱਖਿਆ ਸੀ ਵੀਰ ਜੀ, ਇਹ ਮੇਲਾ ਆਪਣਾ ਬਾਈ ਜੀ ਨੇ ਬੜੇ ਚਾਵਾਂ ਨਾਲ ਰੱਖਿਆ ਸੀ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਕਈ ਵਾਰੀ ਆਪਣੇ ਘਰਾਂ ਦੀਆਂ ਵੀ ਗੱਲਾਂ ਹੁੰਦੀਆਂ ਨੇ ਵੀ ਆਪਾਂ ਮੇਲਾ ਜ਼ਰੂਰ ਕਰਾਉਣਾ ਆ, ਜਿਵੇਂ ਆਪਾਂ ਕਿਸੇ ਦੀ ਕਹਿ ਦਿੰਦੇ ਆ ਸੁੱਖ ਹੁੰਦੀ ਆ, ਠੀਕ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਮੇਲੇ ਦਾ ਬਾਈ ਨੂੰ ਬਹੁਤ ਚਾਅ ਸੀ ਵੀਰੇ।
ਠੀਕ ਹੈ ਜੀ।
ਸਾਰੇ ਬਾਈਆਂ ਨੂੰ ਅੱਜ ਵੀ ਕਹਿੰਦਾ ਸੀਗਾ, ਚਲੋ ਮਜਬੂਰੀ ਕਾਰਨ ਕਿਸੇ ਕਾਰਨ ਬਾਈ ਕੋਲੇ ਫੋਨ ਆਇਆ ਅੱਜ ਵੀ ਆਪਾਂ ਮੇਲਾ ਨਹੀਂ ਕਰਾ ਸਕਦੇ, ਠੀਕ ਆ ਜੀ।
ਠੀਕ ਹੈ ਜੀ।
ਥੋੜੀ ਜਿਹੀ ਦਿੱਕਤ ਲੱਗ ਗਈ ਬਾਈ ਜੀ।
ਠੀਕ ਹੈ ਜੀ।
ਮੇਲਾ ਬਾਈ ਦੇ ਅੰਦਰ ਹੈਗੀ ਆ ਚਾਹਨਾ ਵੀ ਮੈਂ ਜ਼ਰੂਰ ਕਰਾਉਣਾ, ਮੇਲਾ ਜ਼ਰੂਰ ਹੋਊਗਾ, ਕਿਉਂਕਿ ਕਦੇ ਸਮਾਂ ਦਊਗਾ ਪ੍ਰਮਾਤਮਾ ਵੀਰੇ ਉਹ ਮੇਲੇ ਬਾਰੇ ਵੀ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਨੂੰ ਤਕਰੀਬਨ ਪਤਾ ਹੀ ਆ ਵੀ ਥੋੜਾ ਜਿਹਾ ਮੰਡੀਆਂ ਕਰਕੇ ਵੀ ਗੜਬੜ ਜੀ ਚੱਲਣ ਲੱਗ ਰਹੀ ਹੈਗੀ।
ਠੀਕ ਹੈ ਜੀ।
ਤੇ ਸਾਰੇ ਬਾਈਆਂ ਤੋਂ ਬਾਈ ਜੀ ਨੇ ਮਾਫੀ ਵੀ ਮੰਗੀ ਹੈਗੀ ਵੀ ਮੈਂ ਖਰਚਾ ਵੀ ਬਹੁਤ ਜ਼ਿਆਦਾ ਕਰਿਆ ਸੀ ਬਾਈ ਨੇ ਜੀ।
ਠੀਕ ਹੈ ਜੀ। ਸਹੀ ਗੱਲ ਆ, ਪੋਸਟਰ ਪਾਸਟਰ ਬਣ ਕੇ ਦੀ।
ਹੁੰਦਾ ਹੀ ਆ ਵੀਰੇ ਚਾਅ, ਥੋੜੀ ਜਿਹੀ ਬੇਇੱਜ਼ਤੀ ਮਹਿਸੂਸ ਕਰਦਾ ਸੀਗਾ, ਇਹਦੇ ਵਿੱਚ ਵੀ ਬਾਈ ਜੀ ਮਜਬੂਰੀ ਆ ਬਾਈ ਦੀ, ਠੀਕ ਆ ਜੀ ਗੱਲ।
ਹਾਂ ਹਾਂ। ਠੀਕ ਹੈ ਜੀ। ਠੀਕ ਹੈ ਜੀ।
ਤੇ ਸਾਰੇ ਬਾਈ ਜਿਵੇਂ ਮੰਡੀ ਵੀਰੇ ਜ਼ਰੂਰ ਲੱਗਣ ਲੱਗ ਰਹੀ ਆ।
ਬਾਕੀ ਗੱਲ ਬਈ ਹੋਰ, ਜਿਵੇਂ ਤੂੰ ਅੱਜ ਹਨਾ ਦੂਜੀ ਦੂਜੀ ਮੰਡੀ ਹੋ ਗਈ ਨਾ ਤੈਨੂੰ ਅੱਜ।
ਮੈਨੂੰ ਵੀਰੇ ਤੀਜੀ ਮੰਡੀ ਹੋ ਗਈ ਮੰਨ ਲਓ, ਆਪਣਾ ਮਾਲ ਜ਼ਰੂਰ ਆਉਂਦਾ ਸੀ, ਮੇਰੇ ਤੋਂ ਨਹੀਂ ਆਇਆ ਗਿਆ ਬਾਈ ਜੀ, ਅੱਜ ਮੈਂ ਜ਼ਰੂਰ ਪਹੁੰਚਿਆ।
ਤੀਜੀ ਮੰਡੀ, ਹਾਂ ਹਾਂ। ਵੀ ਤੈਨੂੰ ਕਿਵੇਂ ਬਾਈਆਂ ਦਾ ਪ੍ਰਬੰਧ ਪ੍ਰਬੰਧ ਕਿਵੇਂ ਲੱਗਿਆ?
ਪ੍ਰਬੰਧ ਬਾਈਆਂ ਦਾ ਵੀਰੇ ਬਹੁਤ ਵਧੀਆ ਆ।
ਠੀਕ ਆ। ਇੱਕ
ਦੇਖੋ ਆਪਾਂ ਹਰ ਇੱਕ ਮੰਡੀ ਤੇ ਜਾਣਾ ਮੈਂ, ਪ੍ਰਬੰਧ ਕਨੀਓ ਕੋਈ ਨਹੀਂ ਬਾਈਆਂ ਦੀ ਕਮੀ ਹੈਗੀ।
ਠੀਕ ਹੈ ਜੀ।
ਥੋੜਾ ਜਿਹਾ ਅੱਜ ਵੀਰੇ ਮੀਂਹ ਕਰਕੇ ਮਜਬੂਰੀ ਹੋ ਗਈ ਸੀ। ਸੌਦੇ ਬਹੁਤ ਵਧੀਆ ਹੋਏ ਨੇ ਵੀਰੇ, ਮੈਂ ਵੀ ਤੇਰਾਂ ਚੌਦਾਂ ਸੌਦੇ ਕਰੇ ਵੀ ਨੇ ਵੀਰੇ, ਮੈਂ ਲਏ ਵੀ ਨੇ ਪੰਜ ਸੱਤ ਸੌਦੇ, ਠੀਕ ਆ ਜੀ ਗੱਲ।
ਸੌਦੇ ਬਹੁਤ ਵਧੀਆ ਠੀਕ ਹੈ ਜੀ। ਠੀਕ ਹੈ ਜੀ।
ਮੰਡੀ ਦੇ ਪ੍ਰਬੰਧ ਬਹੁਤ ਵਧੀਆ ਨੇ ਬਾਈ ਜੀ।
ਠੀਕ ਹੈ, ਹਰ ਸੋਮਵਾਰ ਨੂੰ ਲੱਗਦੀ ਹੈ ਨਾ ਬੱਕਰਾ ਮੰਡੀ?
ਹਾਂ ਜੀ, ਹਰ ਇੱਕ ਸੋਮਵਾਰ ਨੂੰ ਲੱਗਦੀ ਆ ਵੀਰੇ, ਵੱਧ ਤੋਂ ਵੱਧ ਬਾਈ ਪਹੁੰਚਿਆ ਕਰੋ।
ਠੀਕ ਹੈ ਜੀ।
ਸੌਦਾ ਦੇਖੋ ਵਪਾਰੀਆਂ ਨਾਲ ਹੀ ਹੋਣਾ ਵੀਰੇ, ਸਾਨੂੰ ਵੀ ਵਪਾਰੀਆਂ ਤੇ ਮਾਣ ਹੋਊਗਾ।
ਸਹੀ ਗੱਲ ਹੈ ਜੀ।
ਹਰ ਇੱਕ ਬਾਈ ਨੂੰ ਆਪਾਂ ਕਹਿੰਦੇ ਆ ਵੀ ਏਰੀਏ ਦੇ ਬਾਈਆਂ ਨੂੰ ਵੀ ਕਹਿੰਦੇ, ਚਲੋ ਅੱਜ ਤਾਂ ਦੂਰੋਂ ਆਉਂਦੇ ਆ ਵੀਰੇ, ਅੱਜ ਤੱਕ ਇਹਨਾਂ ਦੇ ਸੇਵਾਦਾਰ ਆ ਮੰਡੀਆਂ ਵਾਲਿਆਂ ਦੇ, ਜ਼ਰੂਰ ਪਹੁੰਚਦੇ ਆ ਬਾਈ ਜੀ ਜਿੰਨੀ ਜੋਗੇ ਹੈਗੇ ਆਗੇ, ਠੀਕ ਆ ਜੀ।
ਠੀਕ ਹੈ ਜੀ।
ਪਰ ਸਾਰੇ ਬਾਈਆਂ ਨੂੰ ਹੱਥ ਬੰਨ ਕੇ ਬੇਨਤੀ ਆ ਵੀਰੇ, ਜ਼ਰੂਰ ਪਹੁੰਚਿਆ ਕਰੋ।
ਠੀਕ ਹੈ।
ਬਾਈ ਦਾ ਆਪਾਂ ਨੇ ਸਾਥ ਦੇਣਾ, ਮੰਡੀਆਂ ਆਪਾਂ ਨੇ ਚਲਾਉਣੀਆਂ ਨੇ ਵੀਰੇ, ਤਕਰੀਬਨ ਬੰਦ ਨਹੀਂ ਕਰਨੀਆਂ ਹੈਗੀਆਂ।
ਠੀਕ ਹੈ ਜੀ। ਲਓ ਬਈ, ਦੇਖ ਸਕਦੇ ਹੋ ਤੁਸੀਂ ਲਹਿਰਾ ਬੇਗਾ ਬੱਕਰਾ ਮੰਡੀ। ਬਾਈ ਤੁਹਾਨੂੰ ਚਰਨੇ ਨੇ ਦੱਸ ਹੀ ਦਿੱਤਾ, ਜਿਵੇਂ ਮੰਡੀ ਬਾਰੇ ਬਾਈ ਨੇ ਦੱਸਿਆ, ਬਾਈ ਕਹਿੰਦਾ ਉਵੇਂ ਹੀ ਸਾਰਾ ਕੁਝ ਪ੍ਰਬੰਧ ਹੈਗਾ। ਬਾਕੀ ਬਾਈ ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਮਾਲ ਲੈ ਕੇ ਹਰ ਸੋਮਵਾਰ ਨੂੰ ਬੇਗਾ ਲਹਿਰਾ ਮੰਡੀ ਦੇ ਉੱਤੇ ਪਹੁੰਚਿਆ ਕਰੋ। ਓਕੇ ਵੀਰ ਜੀ, ਧੰਨਵਾਦ ਸਾਰਿਆਂ ਦਾ ਜੀ।
ਸਤਿ ਸ੍ਰੀ ਅਕਾਲ ਬਾਈ।